ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹੜ੍ਹ ਪੀੜਤ ਸੇਵਾ ਕੈਂਪ ਇੱਕ ਸਤੰਬਰ ਤੋਂ ਵੀਹ ਸੌ ਪੱਚੀ ਤੋਂ ਆਰੰਭ ਹੋਇਆ ਜੀ, ਅੱਜ ਦਸ ਤਰੀਕ ਹੋ ਗਈ ਆ। ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਕੈਂਪ ਚੱਲ ਰਿਹਾ ਹੈ, ਜਿੱਥੇ ਚਾਹ ਪਾਣੀ ਦੇ ਲੰਗਰ ਚੌਵੀ ਘੰਟੇ ਚੱਲ ਰਹੇ ਨੇ, ਪ੍ਰਸ਼ਾਦਾ ਪਾਣੀ ਵੀ ਚੱਲ ਰਿਹਾ ਹੈ, ਸੰਗਤ ਦਾ ਸਹਿਯੋਗ ਮਿਲ ਰਿਹਾ ਹੈ। ਤੇ ਅੱਜ ਦੂਜੀ ਵਾਰ ਬਾਬਾ ਚਮਕੌਰ ਸਿੰਘ ਜੀ ਉਹਨਾਂ ਦੇ ਉਪਰਾਲੇ ਸਦਕਾ ਅਗਵਾਈ ਦੇ ਵਿੱਚ ਵਡਾਲਾ ਜੌਹਲ ਦੀ ਸੰਗਤ ਤੇ ਭਾਈ ਦਿਲਬਾਗ ਸਿੰਘ ਜੀ ਜੋ ਮੌਜੂਦਾ ਸਰਪੰਚ ਨੇ, ਸਾਬਕਾ ਸਰਪੰਚ ਨੇ, ਤੇ ਸਾਰੇ ਸੇਵਾਦਾਰਾਂ ਨੂੰ ਨਾਲ ਲੈ ਕੇ ਪਿੰਡ ਦੇ, ਤੇ ਅੱਜ ਦੂਜੀ ਵਾਰ ਇਸ ਕੈਂਪ ਦੇ ਵਿੱਚ ਪ੍ਰਸ਼ਾਦਾ ਪਾਣੀ ਲੰਗਰ ਦੀਆਂ ਸੇਵਾਵਾਂ ਲੈ ਕੇ ਪਹੁੰਚੇ ਨੇ। ਅਸੀਂ ਸਾਰੇ ਜਥੇ ਵੱਲੋਂ, ਸੇਵਾਦਾਰਾਂ ਵੱਲੋਂ ਬਾਬਾ ਚਮਕੌਰ ਸਿੰਘ ਜੀ ਦਾ ਤੇ ਸਰਪੰਚ ਸਾਹਿਬ ਭਾਈ ਦਿਲਬਾਗ ਸਿੰਘ ਜੀ ਦੇ ਸਾਰੇ ਸੇਵਾਦਾਰਾਂ ਦਾ, ਸੰਗਤ ਦਾ, ਨਗਰ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵੱਡਾ ਉਪਰਾਲਾ ਕਰਕੇ ਤੇ ਸੇਵਾਵਾਂ ਸਾਨੂੰ ਪਹੁੰਚਾ ਰਹੇ ਨੇ ਸੰਗਤਾਂ ਦੇ ਵਿੱਚ। ਹੋਰ ਵੀ ਜਿੰਨੀਆਂ ਸੰਗਤਾਂ ਸਹਿਯੋਗ ਦੇ ਰਹੀਆਂ ਨੇ, ਸ਼ਹਿਰ ਦੀਆਂ ਜਾਂ ਸ਼ਹਿਰ ਤੋਂ ਬਾਹਰ ਨੇ, ਵੱਖੋ ਵੱਖ ਇਲਾਕਿਆਂ ਦੇ ਵਿੱਚੋਂ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੀ ਇਹੋ ਜਿਹੀ ਮਾਰ ਪੈ ਰਹੀ ਹੈ ਪੰਜਾਬ ਦੇ ਉੱਪਰ, ਤੇ ਇਹਦੇ ਤੋਂ ਪਰਮਾਤਮਾ ਬਚਾ ਕੇ ਰੱਖੇ ਤੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਪੰਜਾਬ ਇਹ ਗੁਰੂਆਂ ਦੇ ਨਾਮ ਤੇ ਵਸਦਾ ਤੇ ਗੁਰੂਆਂ ਪੀਰਾਂ ਦੀ ਇਹ ਧਰਤੀ ਹੈ ਤੇ ਪੰਜਾਬ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਖੜਦਾ, ਭਾਵੇਂ ਕੋਈ ਕਿਤਿਓਂ ਦਾ ਵੀ ਹੋਵੇ, ਕਿਸੇ ਵੀ ਧਰਮ ਵਿੱਚ ਹੋਵੇ, ਕਿਸੇ ਵੀ ਜਾਤ ਮਜ਼ਹਬ ਵਿੱਚੋਂ ਹੋਵੇ, ਤੇ ਪੰਜਾਬ ਬਿਨਾਂ ਦੇਰ ਕੀਤਿਆਂ ਉੱਥੇ ਮਦਦ ਦੇ ਲਈ ਪਹੁੰਚ ਜਾਂਦਾ ਹੈ। ਤੇ ਅੱਜ ਪੰਜਾਬ ਦੇ ਉੱਪਰ ਕਈ ਇਲਾਕਿਆਂ ਦੇ ਵਿੱਚ ਜਿਹੜੀ ਵਿਪਤਾ ਬਣੀ ਹੈ, ਮੁਸ਼ਕਲ ਬਣੀ ਹੈ, ਤੇ ਪਰ ਇਸ ਮੁਸ਼ਕਲ ਦੇ ਵਿੱਚ ਵੀ ਪਰਮਾਤਮਾ ਨੇ ਪੰਜਾਬ ਵਾਸੀਆਂ ਨੂੰ ਇੰਨਾ ਵੱਡਾ ਸਬਰ, ਇੰਨਾ ਵੱਡਾ ਸਿਦਕ ਦਿੱਤਾ ਹੈ ਕਿ ਜਿੰਨੇ ਜ਼ਿਮੀਂਦਾਰ ਭਰਾ ਨੇ, ਭਾਵੇਂ ਉਹਨਾਂ ਦੀਆਂ ਫਸਲਾਂ ਖਤਮ ਹੋ ਗਈਆਂ, ਝੋਨੇ ਗਲ ਗਏ, ਤੇ ਫਿਰ ਵੀ ਹੱਥ ਜੋੜ ਕੇ ਕਹਿੰਦੇ ਆ ਕਿ ਨਹੀਂ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਕੁਝ ਨਹੀਂ ਚਾਹੀਦਾ, ਤੁਸੀਂ ਜਿਹੜੇ ਹੋਰ ਲੋੜਵੰਦ ਨੇ ਉਹਨਾਂ ਨੂੰ ਜਾ ਕੇ ਦਿਓ। ਵੇਖੋ ਇੰਨਾ ਸਬਰ ਸਿਦਕ। ਅਸੀਂ ਕੱਲ੍ਹ ਵੀ ਸੂਟ ਵੰਡਣ ਦੇ ਲਈ ਗਏ ਸੀ ਪਿੰਡ ਕੋਟ ਰਜਾਦਾ ਚਾੜਪੁਰ ਵੱਲ ਧੁੱਸੀ ਦੇ ਉੱਤੇ, ਤੇ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਵੀ ਗਏ ਕਿ ਇਹਨਾਂ ਨੂੰ ਵੀ ਸੇਵਾ ਦੇਣੀ ਚਾਹੀਦੀ ਹੈ, ਤੇ ਉਹਨਾਂ ਨੇ ਅੱਗੋਂ ਹੱਥ ਜੋੜੇ, ਬਾਬਾ ਜੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਜਿੱਥੇ ਕੋਈ ਲੋੜਵੰਦ ਉਹਨਾਂ ਨੂੰ ਜਾ ਕੇ ਦਿਓ। ਵੇਖੋ ਇੰਨਾ ਜ਼ਿਆਦਾ ਸਬਰ ਸਿਦਕ, ਫਸਲਾਂ ਖਤਮ ਹੋਣ ਦੇ ਬਾਵਜੂਦ, ਇੰਨਾ ਮਾਲੀ ਨੁਕਸਾਨ ਹੋਣ ਦੇ ਬਾਵਜੂਦ ਵੀ ਇੰਨਾ ਸਬਰ ਸਿਦਕ ਉਹਨਾਂ ਦੇ ਵਿੱਚ। ਗੁਰੂ ਮਹਾਰਾਜ ਹੋਰ ਵੀ ਚੜ੍ਹਦੀ ਕਲਾ ਬਖਸ਼ਣ ਪੰਜਾਬ ਵਾਸੀਆਂ ਨੂੰ, ਜ਼ਿਮੀਂਦਾਰਾਂ ਨੂੰ, ਹੋਰ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਇਸ ਦੁੱਖ ਦੀ ਘੜੀ ਵਿੱਚ, ਇਸ ਦੁੱਖ ਦੇ ਸਮੇਂ ਵਿੱਚ ਮਹਾਰਾਜ ਸਾਰੇ ਚੜ੍ਹਦੀ ਕਲਾ ਬਖਸ਼ਣ ਤੇ ਜਿੰਨੇ ਵੀ ਸੇਵਾਦਾਰ ਇੱਥੇ ਸੇਵਾ ਨਿਭਾ ਰਹੇ ਨੇ, ਵਡਾਲਾ ਜੋਹਲ ਦੀ ਸੰਗਤ ਆਈ ਹੈ ਤੇ ਦਾਸ JAGJIT SINGH RIAR ਅਤੇ ਸਮੂਹ ਸੇਵਾਦਾਰਾਂ ਦੇ ਵੱਲੋਂ, ਜਥੇ ਦੇ ਵੱਲੋਂ ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਭਾਈ ਸਰਜੀਤ ਸਿੰਘ ਜੀ ਗੋਲਡੀ ਸਾਹਿਬ ਸਾਡੇ ਕੋਲ ਪਹੁੰਚੇ ਨੇ ਤੇ ਅਸੀਂ ਇਹਨਾਂ ਦੀਆਂ ਵੀ ਜੁੱਤੀਆਂ ਲਾਵਾਂਗੇ ਕਿ ਪਿੰਡ ਪਿੰਡ ਜਾ ਕੇ ਜਿਹੜੇ ਮੈਡੀਕਲ ਕੈਂਪ ਨੇ ਉਹ ਜਾ ਕੇ ਲਾਉਣ ਤੇ ਸੰਗਤ ਦੀ ਸੇਵਾ ਨਿਭਾਉਣ। ਇਹ ਜੋ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।